ਵਧੀਆ ਟਰੈਕਟਰ ਖੜਾ ਹੈ, ਸਾਫ਼ ਖੜਾ ਜੌਨ ਡੀਅਰ। ਪੰਪ ਪੁੰਪ ਦੀ ਅਜੇ ਕੰਡੀਸ਼ਨ ਮੇਰਾ ਵੀਰੋ ਬਿਲਕੁਲ ਹੀ ਸਫਾਈ ਦੇ ਵਿੱਚ ਪਿਆ ਹੈ। ਓਰੀਜਨਲ, ਬਿਲਕੁਲ ਹੀ ਓਰੀਜਨਲ ਹੀ ਪਿਆ ਟਰੈਕਟਰ, ਨਵਾਂ ਹੀ ਪਿਆ ਬਿਲਕੁਲ ਅਜੇ। ਲਓ ਵੀ ਸੱਜਣੋ, ਆਪਾਂ ਟਰੈਕਟਰ mandi ਦੇ ਵਿੱਚ ਪਹੁੰਚ ਚੁੱਕੇ ਆ ਜੀਰੇ। ਵਿਖਾਉਣੇ ਆ ਨਵੇਂ ਤੋਂ ਨਵਾਂ ਟਰੈਕਟਰ। ਤੇ ਮੇਰਾ ਵੀਰੋ ਵੀਡੀਓ ਦੇ ਨਾਲ ਜੁੜੇ ਰਿਹਾ ਜੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ। ਆਉਣ ਵਾਲਾ ਵੀਡੀਓ ਦਾ ਮੈਸੇਜ ਮਿਲਦਾ। ਆਪਾਂ ਵੱਖ-ਵੱਖ ਮੰਡੀਆਂ ਦੇ ਮੇਰਾ ਵੀਰੋ ਅੱਗੇ ਵੀ ਰੇਟ ਸਾਂਝੇ ਕਰਦੇ ਰਹੇ। ਆਪਾਂ ਟਰੈਕਟਰ ਹੁਣ ਜ਼ੀਰਾ mandi ਤੇ ਵਿਖਾਉਣੇ ਆ, ਕਿੱਦਾਂ ਦੀ ਕੰਡੀਸ਼ਨ, ਕਿੰਨਾ ਕੁ ਰੇਟ ਏ, ਕਿੱਦਾਂ ਦੀ ਰੰਗ ਰੂਪ ਏ। ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਥੋੜੀ ਲੰਮੀ ਵੀ ਹੋ ਸਕਦੀ ਮੇਰਾ ਵੀਰੋ। ਵਿਖਾਉਣੇ ਪਹਿਲੋਂ ਆਪਾਂ ਤੁਹਾਨੂੰ ਟਰੈਕਟਰ ਇੱਥੇ। ਲਓ ਵੀ ਪਹਿਲੋਂ ਆਪਾਂ ਗੱਲ ਕਰਨੇ ਆ ਅਰਜਨ 605 ਦੀ। ਜੇ ਟਾਇਰ ਟੱਪਾ ਇਹਦਾ ਹੈਗਾ 80% ਪਿਛਲੇ ਟਾਇਰ ਨੇ ਤੇ ਰੰਗ ਰੂਪ ਵੀ ਪੂਰਾ ਵਧੀਆ, ਓਰੀਜਨਲ ਰੰਗ ਰੂਪ ਵੀ, ਚੰਗੀ ਸਫਾਈ ਦੇ ਵਿੱਚ ਪਿਆ ਹੈ, ਪੂਰਾ ਓਰੀਜਨਲ ਦੇ ਵਿੱਚ ਮੇਰਾ ਵੀਰੋ। ਪੇਂਟ ਅਜੇ ਜਿਹੜਾ ਵੀ ਨਾਲ ਦਾ ਹੀ ਪੇਂਟ ਏ ਅਰਜਨ 605। ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਏ 30% ਅਗਲੇ ਆ ਤੇ ਪਿਛਲੇ ਟਾਇਰ ਯਾਨੀ ਕਿ ਨਵੇਂ ਪਏ ਨੇ ਪਿਛਲੇ, 80% ਪਿਛਲੇ ਨੇ। ਚੰਗਾ ਰੰਗ ਰੂਪ, ਬੰਪਰ ਬੰਪਰ ਲੱਗਾ ਹੋਇਆ ਵਧੀਆ, ਜਿਵੇਂ ਦੇ ਮੁੰਡੇ ਆਮ ਸ਼ੌਕੀਨ ਲਾਉਂਦੇ ਨੇ ਹੁਣ। ਤੇ ਜੇ model ਦੀ ਗੱਲ ਕਰੀਏ, model ਹੈਗਾ 2014 model, 4,85,000 ਰੁਪਈਆ ਵੀਰ ਡਿਮਾਂਡ ਕਰਦੇ ਨੇ। ਉਹ ਮੌਕੇ ਤੇ ਮੇਰਾ ਵੀਰੋ ਵੱਧ ਘੱਟ ਇੱਥੇ ਆਇਆਂ ਤੇ ਹੋ ਜਾਏਗਾ, ਜਿਹੜਾ ਵੀ ਵੀਰ ਇੱਥੇ ਆਵੇਗਾ ਮੌਕੇ ਤੇ। ਮੇਰਾ ਵੀਰੋ ਟਰੈਕਟਰ mandi ਫਿਰੋਜ਼ਪੁਰ ਰੋਡ ਜ਼ੀਰਾ ਇਹ ਲੱਗਦੀ ਹਰ ਬੁੱਧਵਾਰ। ਅੱਗੇ ਆਪਾਂ ਵਿਖਾਉਂਦੇ ਹਾਂ 265। 265 ਹੈਗਾ ਘਰ ਦੇ ਮੇਰਾ ਵੀਰੋ ਨਿੱਕੇ ਮੋਟੇ ਕੰਮਾਂ ਲਈ, ਜਿਵੇਂ ਹੁਣ ਪੈਸੇ ਛੱਡਦੇ ਹੀ ਜਾਂਦਾ ਹਰ ਇੱਕ ਵੀਰ ਇਹਨੂੰ, ਕੋਈ ਨਹੀਂ ਖਰੀਦਦਾ ਇੰਨਾ ਜ਼ਿਆਦਾ। ਜਿਨ੍ਹਾਂ ਦੇ ਘਰੇ ਪੁਰਾਣੇ ਖੜੇ ਹੋਏ ਨੇ ਉਹੀ ਖੜੇ ਨੇ, ਕੋਈ ਵੇਚਦਾ ਹੀ ਨਹੀਂ ਹੁਣ ਜ਼ਿਆਦਾ ਜਾਂ ਕੋਈ ਗਾਂਹ ਖਰੀਦਦਾ ਨਹੀਂ ਗਾ। ਠੀਕ ਹੈ, ਰੰਗ ਰੂਪ model ਹੈਗਾ 1993 model, 1,40,000 ਰੁਪਈਆ ਵੀ ਡਿਮਾਂਡ ਕਰਦੇ। ਅਗਲੇ ਬੰਨੇ ਅੱਗੇ ਫਿਰ 555 ਖੜਾ ਆ ਅਰਜਨ। ਪਿਛਲੇ ਟਾਇਰ ਇਹਦੇ ਵੀ 80 85 ਪੈਸੇ ਪਿਛਲੇ ਟਾਇਰ ਨੇ ਤੇ ਰੰਗ ਰੂਪ ਹੈ ਓਰੀਜਨਲ ਪੇਂਟ ਦੇ ਵਿੱਚ। ਅਗਲੇ ਟਾਇਰ ਛੋਟੇ ਪਾਏ, ਪਹਿਲੇ ਜਿਵੇਂ ਨਿੱਕੇ ਨਿੱਕੇ ਆਉਂਦੇ ਸੀ। ਰੰਗ ਓਰੀਜਨਲ ਵੈਸੇ। model ਹੋਊਗਾ ਇਹਦਾ 2010 model ਹੈ, 3,60,000 ਰੁਪਈਆ ਵੀ ਡਿਮਾਂਡ ਕਰਦੇ ਨੇ ਇਹਦੀ। ਚੰਗਾ ਸਾਫ਼ ਟਰੈਕਟਰ ਵੀ ਪਿਆ ਹੈ ਵਧੀਆ। ਪਿੱਛੋਂ ਆਪਾਂ ਵਿਖਾ ਦਿੰਦੇ ਹਿੱਸੇ ਹੁੱਸੇ ਤੋਂ, ਬੈਕ ਦੀ ਸਾਈਡ ਤੋਂ ਵੀ ਮੇਰਾ ਵੀਰੋ ਠੀਕ ਹੈ, ਰੰਗ ਓਰੀਜਨਲ ਵੈਸੇ ਪੇਂਟ ਨਾਲ ਦਾ।
ਅਗਲੇ ਬੰਨੇ ਫਿਰ ਇੱਕ ਅਰਜਨ 605 ਖੜਾ ਹੈ ਇਸ ਸਾਈਡ ਤੇ। ਇਹਦੇ ਟਾਇਰ ਵੀ ਅਗਲੇ 40-45 ਪੈਸੇ ਅਗਲੇ ਟਾਇਰ ਨੇ, ਪਿਛਲੇ ਵੀ ਠੀਕ ਨਵੇਂ ਨਾਲ ਦੇ ਟਾਇਰ ਨੇ, ਪਿਛਲੇ ਵੀ ਜਾਪਦੇ ਪੱਕੇ ਟਾਇਰਾਂ, JK ਟਾਇਰਾਂ ਦੇ ਵਿੱਚ, ਪੱਕਿਆਂ ਦੇ ਵਿੱਚ। ਇੰਜਨ ਉਂਜਨ ਦੇ ਰੰਗ ਰੂਪ ਐ ਸਾਫ਼ ਪਿਆ ਹੈ ਬਿਲਕੁਲ, ਸ਼ੋਅ ਦਾ ਰੰਗ ਵੀ ਠੀਕ ਹੈ। ਡਿਮਾਂਡ ਕਰਦੇ ਵੀਰ, model ਹੈਗਾ 2013 model ਹੈ ਤੇ 4 ਲੱਖ ਰੁਪਈਆ 10,000, 4 ਲੱਖ ਸੱਤਰ, ਸੌਰੀ, 4,70,000 ਰੁਪਈਆ ਵੀ ਡਿਮਾਂਡ ਕਰਦੇ ਨੇ ਇਹਦੀ। ਸਾਫ਼ ਪਿਆ ਟਰੈਕਟਰ ਬਿਲਕੁਲ। ਅੱਗੇ ਆਪਾਂ ਵਿਖਾ ਦਿੰਨੇ ਆ ਤੁਹਾਨੂੰ ਮੇਰਾ ਵੀਰੋ, ਉਹ ਟਰਾਲੀ ਵੀ ਉਧਰ ਖੜੀ ਹੋਈ, ਟਰਾਲੀ ਵੀ ਇੱਥੇ ਮੰਡੀਆਂ ਦੇ ਵਿੱਚ ਆ ਜਾਂਦੀ ਹੈ ਟਰਾਲੀਆਂ ਵੀ। ਇੱਧਰ ਆਪਾਂ ਵਿਖਾਉਣੇ ਇੱਕ ਫੋਰਡ ਖੜਾ ਆ, 3600 ਫੋਰਡ। ਟਰੈਕਟਰ ਇਸ ਮੰਡੀ 'ਚ ਬਹੁਤ ਅੱਜ ਆਏ ਨੇ ਮੇਰਾ ਵੀਰੋ, ਵੀਡੀਓ ਨਾਲ ਜੁੜੇ ਰਹੇ, ਸਾਰੇ ਵਿਖਾਵਾਂਗੇ ਤੁਹਾਨੂੰ। ਵੀਡੀਓ ਥੋੜ੍ਹੀ ਲੰਮੀ ਵੀ ਹੋ ਸਕਦੀ। ਇਹਦਾ model ਹੈਗਾ 1999 model, 1,25,000 ਰੁਪਏ ਵੀ ਡਿਮਾਂਡ ਕਰਦੇ ਨੇ ਇਹਦੀ। ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਹੈਗੇ 30 ਕੁ 35-35% ਪਿਛਲੇ ਨੇ। ਉਧਰ ਵਿਖਾਉਣੇ ਦੂਜੇ ਲਾ ਵੀ ਇਸ ਬੰਨੇ ਖਲਾ। ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰਨੇ ਆ DI 35 Sonalika ਤੋਂ। ਇਹ model ਇਹਦਾ ਹੈਗਾ 2008 model, 2 ਲੱਖ ਰੁਪਈਆ ਵੀ ਡਿਮਾਂਡ ਕਰਦੇ ਇਹਦੀ। ਰੰਗ ਰੂਪ ਹੈ ਠੀਕ ਪਿਆ, ਸਾਫ਼ ਪਿਆ ਬਿਲਕੁਲ। ਪੇਂਟ ਦੇ ਵਿੱਚ ਓਰੀਜਨਲ ਪੱਕੇ ਦੇ ਵਿੱਚ, ਸੀਟ ਸਾਟ ਨਵੀਂ ਲੱਗੀ। ਇੱਧਰਲੇ ਬੰਨੇ ਫਾਰਮ ਟਰੈਕ 60 ਖੜਾ ਆ, ਪੇਂਟ ਵਾ ਠੀਕ ਇਹਦਾ ਵੀ। ਅਗਲੇ ਟਾਇਰ ਹੈਗੇ 30% ਕੁ ਪਿਛਲੇ ਆ, 20% ਕੁ ਪਰਸੈਂਟ ਘਸੇ ਪਏ ਨੇ ਬਿਲਕੁਲ। ਇਹ ਹੈਗਾ 2007 model, 2,60,000 ਰੁਪਏ ਵੀ ਡਿਮਾਂਡ ਕਰਦੇ ਨੇ ਇਹਦੀ। ਟਰੈਕਟਰ ਦੀ ਕੰਡੀਸ਼ਨ ਠੀਕ ਸਾਫ਼ ਪਿਆ ਬਿਲਕੁਲ, ਪੇਂਟ ਪਾਂਟ ਵੀ ਚੰਗਾ ਸਾਫ਼ ਦੇ ਵਿੱਚ, ਓਰੀਜਨਲ ਪੇਂਟ ਦੇ ਵਿੱਚ ਬਿਲਕੁਲ ਹੀ ਜਿਵੇਂ ਵੀ ਹੈਗਾ। ਹੁੱਕਾ ਡਬਲ ਹੁੱਕ ਲੱਗੀ ਹੋਈ ਇਹਨੂੰ। ਇੱਧਰ ਹੈਗਾ ਮਹਿੰਦਰਾ 575, ਪਿਛਲੇ ਟਾਇਰ ਹੈਗੇ ਨੇ 40% ਕੁ ਪਿਛਲੇ ਟਾਇਰ ਨੇ ਤੇ 50% ਅਗਲੇ। ਰੰਗ ਰੂਪ ਬਿਲਕੁਲ ਓਰੀਜਨਲ ਪੇਂਟ ਦੇ ਵਿੱਚ। model ਹੈਗਾ 2012, 3 ਲੱਖ ਰੁਪਈਆ 90,000 ਰੁਪਈਆ ਡਿਮਾਂਡ ਕਰਦੇ, 3 ਲੱਖ। ਮਹਿੰਦਰਾ ਸਰਪੰਚ 575, ਬਹੁਤ ਵਧੀਆ ਟਰੈਕਟਰ ਦੀ ਸਫਾਈ ਹੈ, ਪੂਰੇ ਰੰਗ ਰੂਪ ਹੈ ਠੀਕ। ਮੇਰਾ ਵੀਰੋ ਵੀਡੀਓ ਦੇ ਨਾਲ ਜੁੜੇ ਰਹੋ ਮੇਰਾ ਭਰਾਓ, ਸਕਿੱਪ ਨਾ ਥੋੜ੍ਹੀ ਵੀਡੀਓ ਕਰਿਓ, ਵੀਡੀਓ ਥੋੜ੍ਹੀ ਲੰਮੀ। ਟਰੈਕਟਰ ਆਪਾਂ ਹਰ ਇੱਕ ਹੀ ਵਿਖਾਵਾਂਗੇ mandi ਦੇ ਵਿੱਚ। ਲਾਗੇ ਵੀਰੋ ਇੱਧਰ ਦੇਖੋ, ਐਫਈ ਸਵਰਾਜ 735, ਇਹ ਪਹਿਲੇ model ਦਾ, 1998 model, 1.5 ਲੱਖ ਰੁਪਈਏ ਵੀ ਡਿਮਾਂਡ ਕਰਦੇ ਨੇ। ਇੰਜਨ ਉਂਜਨ ਇਹਦਾ ਵੀ ਸਫਾਈ ਦੇ ਵਿੱਚ, ਪੇਂਟ ਪੂਰਾ ਵਧੀਆ ਪਿਆ ਆ। ਉਤਲੀ ਸ਼ੋਅ ਇਹਦੀ ਲਾਹ ਛੱਡੀ, ਜਿਵੇਂ ਹੁਣ ਲਾਈ ਹੁੰਦੀ, ਪਰ ਨਹੀਂ, ਪੇਂਟ ਹੋਈ ਹੈ ਥੋੜ੍ਹੀ ਜਿਹੀ, ਨਹੀਂ ਸ਼ੋਅ ਲਾਹ ਛੱਡੀ ਉਤਲੀ ਆ ਜਿਹੜੀ, ਜਿਵੇਂ ਆਮ ਮੇਰੇ ਵੀਰ ਕਈ ਲਾਹ ਲੂ ਕੇ ਰੱਖ ਦਿੰਦੇ, ਜਦੋਂ ਵੇਚਣਾ ਵੂਚਣਾ ਹੋਵੇ ਉਦੋਂ ਲਾ ਦਿੰਦੇ ਨੇ, ਇਹੋ ਗੱਲ ਹੀ ਬਣੀ। ਉਸ ਤੋਂ ਅੱਗੇ ਮੇਰਾ ਵੀਰੋ ਸਰਪੰਚ ਮਹਿੰਦਰਾ B 275, ਇਹ ਆਮ ਵੀਰ ਕਈ ਮਿੱਟੀ ਮੁੱਟੀ ਤੇ ਘਰੇ ਲਾ ਲੈਂਦੇ ਜਾਂ ਹੋਰ ਕਿਤੇ ਨਿੱਕੇ ਮੋਟੇ ਕੰਮਾਂ ਕਾਰਾਂ ਦੇ। ਇਹਦਾ model ਹੈਗਾ 2008 model, 2,10,000 ਰੁਪਏ ਵਿੱਚ ਡਿਮਾਂਡ ਕਰਦੇ ਨੇ ਇਹਦੀ। ਸਾਫ਼ ਪਿਆ ਟਰੈਕਟਰ ਬਿਲਕੁਲ ਹੀ। ਉਸ ਤੋਂ ਅੱਗੇ ਮੇਰਾ ਵੀਰੋ ਸਵਰਾਜ 735 ਖੜ੍ਹਾ ਆ ਤੇ ਇਹਦਾ model ਮੂਡਲ ਨਹੀਂ ਲਿਖਿਆ ਇਹਦਾ, ਕੋਈ ਵੀ model ਨਹੀਂ ਇਹਦੇ ਉੱਤੇ ਹੈਗਾ ਵੀਰੋ। ਤੇ ਇੱਧਰ ਖੜ੍ਹਾ 855 ਸਵਰਾਜ, ਪਹਿਲੇ ਨੀਲੇ model ਦੇ ਵਿੱਚ, ਪਹਿਲੇ ਪੇਂਟ ਦੇ ਵਿੱਚ ਖੜ੍ਹਾ ਆ। ਇਹ ਵੀ ਜ਼ੀਰਾ ਮੰਡੀ tractor mandi ਦੇ ਵਿੱਚ ਖੜ੍ਹੇ ਹੋਏ ਨੇ ਮੇਰਾ ਵੀਰੋ।
ਨਾਲ ਲਿਆ 475 2002।
ਇਹ ਸੋਨਾਲੀਕਾ 2020 model ਮੇਰਾ ਵੀਰੋ, ਸੋਨਾਲੀਕਾ 5,75,000 ਰੁਪਈਆ ਡਿਮਾਂਡ ਕਰਦੇ, ਮੌਕੇ 'ਤੇ ਮੇਰਾ ਵੀਰੋ ਇੱਧਰ ਉੱਧਰ ਹੋ ਜਾਊਗਾ। 750 ਓਰੀਜਨਲ ਬਿਲਕੁਲ ਹੀ ਓਰੀਜਨਲ ਹੀ ਪਿਆ ਟਰੈਕਟਰ, ਨਵਾਂ ਹੀ ਪਿਆ ਬਿਲਕੁਲ ਅਜੇ, ਛਤਰੀ ਲੱਗੀ ਹੁੱਡ ਵਾਲੀ ਇਹਨੂੰ। ਪਿਛਲੇ ਟਾਇਰ ਹੈਗੇ ਨੇ 90% ਪਿਛਲੇ ਨੇ, ਅਗਲੇ ਵੀ ਨਾਲ ਦੇ ਬਿਲਕੁਲ ਨਵਾਂ ਹੀ ਪਿਆ, ਜਿਹਦੇ ਟਰੈਕਟਰ ਦੇ ਐਨ ਸ਼ੋਅ ਸ਼ਾਹ ਤੋਂ ਪਤਾ ਲੱਗਦਾ ਪਿਆ। ਪੰਪ ਪੁੰਪ ਦੀ ਕੰਡੀਸ਼ਨ ਵੇਖੋ ਤੁਸੀਂ। ਪਿਛਲੇ ਬੰਨੇ ਆਪਾਂ ਦਿਖਾ ਦਿੰਦੇ ਸਾਈਡ ਪਿਛਲੀ ਦਾ, ਬਹੁਤ ਵਧੀਆ ਮੇਰਾ ਵੀਰੋ ਪੇਂਟ ਪੂੰਟ ਦੇ ਵਿੱਚ ਪਿਆ ਹੋਇਆ ਵਧੀਆ। ਉਸ ਤੋਂ ਅੱਗੇ ਆਪਾਂ ਵਿਖਾਉਣੇ ਆ 605 ਅਰਜਨ 605, ਇਹ ਵੀ ਟਰੈਕਟਰ ਬਿਲਕੁਲ ਵਧੀਆ ਰੰਗ ਰੂਪ ਦੇ ਵਿੱਚ ਪਿਆ ਹੋਇਆ, ਸਾਫ ਦੇ ਵਿੱਚ ਪਿਆ ਬਿਲਕੁਲ। 2012 model, 3,85,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ।
ਪੇਂਟ ਪੇਂਟ ਬਿਲਕੁਲ ਸਾਫ਼। ਪਿਛਲੀ ਸਾਈਡ ਤੋਂ ਇਹਨੂੰ ਵਿਖਾ ਦਿੰਦੇ ਹਾਂ। ਉਸ ਤੋਂ ਅੱਗੇ ਮੇਰਾ ਵੀਰੋ ਮਹਿੰਦਰਾ 475 ਖੜਾ, ਬਹੁਤ ਵਧੀਆ ਸਫਾਈ ਦੇ ਵਿੱਚ ਇਹ ਵੀ ਟਰੈਕਟਰ ਹੈ। model ਹੈਗਾ 2002 model, 1,65,000 ਰੁਪਈਆ ਡਿਮਾਂਡ ਕਰਦੇ ਵੀਰ। ਬਹੁਤ ਸਾਫ਼ ਟਰੈਕਟਰ ਹੀ ਪਿਆ ਹੈ। ਪਿਛਲੀ ਸਾਈਡ ਤੋਂ ਵਿਖਾ ਦਿੰਦੇ ਆਪਾਂ। ਕਈ ਵੀਰ ਛੋਟੇ ਮੇਰੇ ਭਰਾ ਕਈ ਖਰੀਦਣ ਦੇ ਚਾਹਵਾਨ ਹੁੰਦੇ ਨੇ, ਫਿਰ ਕਈ ਮੈਸੇਜ ਵੀ ਕਰਦੇ ਕਿ ਥੋੜ੍ਹਾ ਰੰਗ ਰੂਪ ਨਹੀਂ ਕਈਆਂ ਚੀਜ਼ਾਂ ਦਾ ਦਿਖਦਾ ਜਿਵੇਂ। ਇਹ ਅੱਗੇ ਆ ਗਿਆ ਸਵਰਾਜ 855, ਇਹ ਪਹਿਲੇ model ਦੇ ਵਿੱਚ ਮੇਰਾ ਵੀਰੋ ਖੜਾ ਆ। ਬਹੁਤ ਵਧੀਆ ਪੇਂਟ ਪੂੰਟ ਇਹਦਾ ਵੀ ਸਾਫ਼ ਪਿਆ ਬਿਲਕੁਲ।
ਪੰਜਾਬੀ ਮਿਲੇ ਕੋਈ ਗੱਲ ਫੇਰ ਹੀ ਨਹੀਂ, ਰਿਸ਼ਤੇਦਾਰ ਤਾਂ ਸੀ ਉਹਨਾਂ ਨੇ ਮੁੜ ਕੇ ਫੋਨ ਫਾਨ ਕਰਕੇ ਤੇ
1997 model, 1,90,000 ਰੁਪਇਆ ਡਿਮਾਂਡ ਕਰਦੇ ਵੀਰ। ਇੱਧਰਲੇ ਬੰਨੇ ਹੈਗਾ 20275 ਮਹਿੰਦਰਾ, ਬਹੁਤ ਵਧੀਆ ਸਫਾਈ ਦਾ, ਬੰਪਰ ਬੰਪਰ ਨਵਾਂ ਲੱਗਾ ਇਹਨੂੰ ਵੀ। 2000 model, 1,85,000 ਰੁਪਇਆ ਡਿਮਾਂਡ ਕਰਦੇ ਵੀਰ। ਇਹ ਵੀ ਜ਼ੀਰਾ ਮੰਡੀ tractor mandi ਦੇ ਵਿੱਚ ਖੜਾ। ਇੱਧਰ ਮੇਰਾ ਵੀਰੋ ਟਰਾਲੀ ਖੜੀ 12 6.5 ਦੀ, 95,000 ਰੁਪਇਆ ਵੀਰ ਡਿਮਾਂਡ ਰੱਖੀ ਹੋਈ ਇਹਦੀ। ਟਰਾਲੀ ਵੈਸੇ ਵਿੱਚੋਂ ਵੀ ਸਾਫ਼ ਪਈ ਹੋਈ। ਆਪਾਂ ਉਧਰ ਅੱਗੇ ਮਿਲਦੇ ਹਾਂ tractor mandi ਦੂਜੇ ਬੰਨੇ, ਉਧਰ ਟਰੈਕਟਰ ਬਹੁਤ ਆਏ ਨੇ। ਮੇਰਾ ਵੀਰੋ ਵੀਡੀਓ ਨਾਲ ਜੁੜੇ ਰਿਹਾ ਜੀ। ਆ ਵੀਰੋ ਜਿੰਨੇ ਵੀ ਟਰੈਕਟਰ ਖੜੇ ਆ, ਇੱਕ ਵੀਰ ਦੇ ਕੋਲ ਹੀ ਖੜੇ ਆ, ਆਪਾਂ ਉਹਦਾ ਨੰਬਰ ਤੁਹਾਨੂੰ ਪਵਾ ਦਿੰਨੇ ਆ, ਤੁਸੀਂ ਉਹ ਵੀਰ ਨਾਲ ਕੰਟੈਕਟ ਕਰ ਲਿਆ ਜੀ। ਆ ਜਿੰਨੇ ਵੀ ਲਾਈਨ ਦੇ ਵਿੱਚ ਟਰੈਕਟਰ ਖੜੇ, ਇੱਕ ਵੀਰ ਕੋਲ ਹੀ ਆਪਾਂ ਵਿਖਾਏ ਨੇ ਟਰੈਕਟਰ ਖੜੇ ਸਾਰੇ। ਆਪਾਂ ਕੰਟੈਕਟ ਨੰਬਰ ਦੇ ਦਿੰਨੇ ਉਹ ਵੀਰ ਦਾ। ਫੋਨ ਨੰਬਰ ਹੈਗਾ ਵੀਰ ਦਾ 73155
73 5 ਵੀਰੇ 5 555
73 ਸੌਰੀ 73555
27505।
27505। ਇਹ ਵੀਰ ਦਾ ਨੰਬਰ। ਜਿੰਨੇ ਵੀ ਇਹ ਲਾਈਨ ਦੇ ਵਿੱਚ ਟਰੈਕਟਰ ਖੜੇ ਹੋਏ, ਇਹ ਇੱਕ ਵੀਰ ਦੇ ਕੋਲ ਹੀ ਖੜੇ। ਤੁਸੀਂ ਇਹ ਵੀਰ ਨਾਲ ਕੰਟੈਕਟ ਕਰਕੇ ਰੇਟ ਦਾ, ਕੋਈ ਵੀ model ਦਾ ਸਾਂਝਾ ਰੇਟ ਕਰ ਸਕਦੇ ਜੀ ਮੇਰਾ ਵੀਰੋ। ਜੋ ਵੀ ਵੀਰ ਨੇ ਇੱਥੇ ਆਣ ਕੇ ਤਵੀ ਫੋਨ ਤੇ ਪੁੱਛ ਸਕਦੇ ਜੋ ਵੀ ਰੇਟ ਏ। ਆਪਾਂ ਜਿਹੜਾ ਨੰਬਰ ਬੋਲਤਾ ਮੇਰਾ ਵੀਰੋ, ਉਹਦੇ ਨਾਲ ਕੰਟੈਕਟ ਕਰ ਲਿਆ ਜੇ। ਆਪਾਂ ਦੂਜੇ ਬੰਨੇ ਵਿਖਾਉਣੇ ਤੁਹਾਨੂੰ tractor mandi, ਵੀਡੀਓ ਨੂੰ ਜੁੜੇ ਰਿਹਾ ਜੀ ਮੇਰੇ ਭਰਾਓ। ਲਓ ਵੀ ਸੱਜਣੋ, ਆਪਾਂ ਇੱਧਰ ਅੱਗੇ ਆ ਗਏ ਹਾਂ ਥੋੜ੍ਹਾ ਜਿਹਾ। ਇੱਥੇ ਟਰੈਕਟਰ ਖੜਾ 575 DI, ਬਹੁਤ ਸਫਾਈ ਦੇ ਵਿੱਚ ਨਵਾਂ ਹੀ ਖੜਾ ਹੈ ਮੇਰਾ ਵੀਰੋ, ਐ ਸਾਫ਼ ਖੜਾ ਬਿਲਕੁਲ। ਪਿਛਲੇ ਟਾਇਰ ਤੇ ਜੇ ਹੈਗੇ ਹੀ ਵੈਸੇ ਨਵੇਂ ਪਏ ਨੇ ਬਿਲਕੁਲ ਹੀ ਐਨ।
ਤੇ ਤੁਹਾਨੂੰ ਨਹੀਂ ਵਿਖਾਉਣਾ ਗਾ। 2016 model, 4 ਲੱਖ ਰੁਪਈਏ 95,000 ਰੁਪਈਆ ਡਿਮਾਂਡ ਕਰਦੇ ਵੀਰ। ਪਿਛਲੇ ਟਾਇਰ ਟੱਪਾ ਵੀ ਪੂਰਾ ਓਰੀਜਨਲ ਦਾ, ਬਿਲਕੁਲ ਪੇਂਟ ਦੇ ਵਿੱਚ ਪਿਆ ਹੋਇਆ। ਇਹ ਵੀ tractor mandi zira ਦੇ ਵਿੱਚ ਹੀ ਖੜਾ ਮੇਰਾ ਵੀਰੋ। ਇੰਜਨ ਉਂਜਨ ਬਿਲਕੁਲ ਸਫਾਈ ਦੇ ਵਿੱਚ, ਟਰੈਕਟਰ ਹੀ ਅਜੇ ਨਵਾਂ ਪਿਆ ਹੈ। ਪਿੱਛੇ ਹਲ ਵੀ ਵਿਕਾਊ ਨੇ, ਮੇਰੇ ਵੀਰ ਨੇ ਨਾਲ ਹੀ ਲਿਆਂਦੇ ਨੇ, ਨਛੱਤਰ ਸਿੰਘ ਕਲਸੀ ਦੇ ਬਣੇ ਹੋਏ ਨੇ। ਨਾਲ ਹੀ ਸੁਹਾਗਾ ਹਲਾਂ ਦੇ ਬਣਿਆ ਹੋਇਆ, 11 ਹਲ ਨੇ, ਬਹੁਤ ਵਧੀਆ ਵਧੀਆ ਹਲ ਪਏ ਹੋਏ ਨੇ, ਬਿਲਕੁਲ ਸਾਫ ਸੁਥਰੇ ਐ ਪਏ ਵੇ ਹੈਗਾ। 575 ਇੱਧਰਲੇ ਬੰਨੇ ਮੇਰਾ ਵੀਰੋ ਖੜਾ ਅਰਜਨ ਅਲਟਰਾ 605। ਪਿਛਲੇ ਟਾਇਰ ਇਹਦੇ ਹੈਗੇ ਨੇ 90% ਪਿਛਲੇ ਟਾਇਰ ਨੇ। ਤੇ 2003 model, 2,80,000 ਰੁਪਏ ਵੀ ਡਿਮਾਂਡ ਕਰਦੇ ਨੇ ਇਹਦੀ। ਸਾਫ ਪਿਆ ਬਿਲਕੁਲ ਇਹ ਵੀ ਟਰੈਕਟਰ। ਜੇ ਪਿੱਛੋਂ ਰੰਗ ਰੂਪ ਦਾ ਵਿਖਾਈਏ ਤੇ ਇਹ ਵੀ ਵਧੀਆ ਪੇਂਟ ਦੇ ਵਿੱਚ ਪਿਆ, ਓਰੀਜਨਲ ਦੇ ਵਿੱਚ ਅਜੇ। ਇੱਧਰਲੇ ਬੰਨੇ ਮੇਰਾ ਵੀਰੋ 735 ਖੜਾ ਆ ਸਵਰਾਜ, ਕੱਲੀ ਚੰਗੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਖੜਾ। ਮੇਰਾ ਵੀਰ ਵੀਡੀਓ ਨੂੰ ਜੁੜੇ ਰਹੋ, ਵੀਡੀਓ ਬੜੀ ਕੰਮ ਦੀ। ਹੁਣ ਟਰੈਕਟਰ ਬੜੇ ਅਜੇ ਖੜੇ ਨੇ ਜਿਹੜੇ ਵਿਖਾਉਣੇ ਨੇ ਤੁਹਾਨੂੰ, ਵੇਖੀ ਜਾਇਆ ਜੇ ਮੇਰੇ ਭਰਾਓ। 2002 model ਏ, 4,45,000 ਰੁਪਏ ਡਿਮਾਂਡ ਕਰਦੇ ਨੇ। ਇੱਧਰ ਖੜਾ ਨਿਊ ਹੋਲੈਂਡ 3630। ਇਹਦੇ ਜੇ ਧੋਤਾ ਧੂਤਾ ਨਹੀਂ, ਉਵੇਂ ਮੇਰਾ ਵੀਰੋ mandi ਦੇ ਵਿੱਚ ਲਾਤਾ ਵੀਰ ਨੇ। ਡਿੱਕ ਡੁੱਕ ਲੱਗਾ ਹੋਇਆ, ਕੰਡੀਸ਼ਨ ਇਹਦੀ ਵੀ ਚੰਗੀ। ਟਾਇਰ ਟੂਰ ਵੈਸੇ ਘਸੇ ਪਏ ਨੇ ਬਿਲਕੁਲ, ਅਗਲੇ ਟਾਇਰ ਅਜੇ ਹੈਗੇ ਨੇ 30-35%, ਪਿਛਲੇ ਤੇ ਹੈਗੇ 20% ਕੁ ਪਰਸੈਂਟ ਹੀ। model ਨਹੀਂ ਇਹਦੇ ਲਿਖਿਆ ਕਿਤੇ ਵੀ। ਇੱਧਰ ਮਹਿੰਦਰਾ 1993 model, 1,35,000 ਰੁਪਏ ਡਿਮਾਂਡ ਕਰਦੇ ਨੇ, 2,75,000 ਰੁਪਏ ਡਿਮਾਂਡ ਕਰਦੇ ਨੇ।
ਉਧਰ ਅੱਗੇ ਮਿਲਦੇ ਮੇਰਾ ਵੀਰੋ ਜਾ ਕੇ ਦੂਜੇ mandi ਦੇ ਵਿੱਚ। ਵੀਡੀਓ ਨਾਲ ਜੁੜੇ ਰਹੋ ਜੀ ਮੇਰੇ ਭਰਾਓ, ਉਧਰ ਦਿਖਾਉਣੇ ਜਾ ਕੇ ਹੁਣ ਤੁਹਾਨੂੰ। ਲਓ ਵੀ ਸੱਜਣੋ, ਅੱਗੇ ਆਪਾਂ ਵਿਖਾਉਣੇ ਆ ਜੌਂਡੀਅਰ 5310, 2010 model ਹੈ ਮੇਰਾ ਵੀਰੋ। 5,30,000 ਰੁਪਈਆ ਵੀਰ ਡਿਮਾਂਡ ਕਰਦੇ ਨੇ। ਬੰਪਰ ਬੂੰਪਰ ਪੂਰਾ ਓਰੀਜਨਲ ਲੱਗਾ ਨੇ, ਪੂਰਾ ਨਿੱਗਰ ਲੱਗਾ ਹੋਇਆ ਮੇਰਾ ਵੀਰੋ। ਅਗਲੇ ਟਾਇਰ ਇਹਦੇ ਹੈਗੇ ਨੇ 90% ਅਗਲੇ ਟਾਇਰ ਤੇ 90 ਪਿਛਲੇ ਮੇਰਾ ਵੀਰ। ਪੂਰਾ ਸਫਾਈ ਦੇ ਵਿੱਚ ਖੜਾ ਆ, ਬੜਾ ਵਧੀਆ ਟਰੈਕਟਰ ਖੜਾ ਹੈ, ਸਾਫ਼ ਖੜਾ ਜੌਂਡੀਅਰ। ਪੰਪ ਪੁੰਪ ਦੀ ਅਜੇ ਕੰਡੀਸ਼ਨ ਮੇਰਾ ਵੀਰੋ ਬਿਲਕੁਲ ਹੀ ਸਫਾਈ ਦੇ ਵਿੱਚ ਪਿਆ ਹੈ। ਡੈਕ ਡੁੱਕ ਲੱਗਾ ਪੂਰਾ ਰੀਜਨ ਦੇ ਨਾਲ ਮੇਰਾ ਵੀਰੋ, ਪੂਰਾ ਸ਼ਿੰਗਾਰਿਆ ਆ ਟਰੈਕਟਰ, ਪੂਰਾ ਵਧੀਆ ਖੜਾ ਮੇਰਾ ਵੀਰੋ। ਪਿੱਛੇ ਆਪਾਂ ਵਿਖਾਉਣੇ ਤੁਹਾਨੂੰ ਇਹਦੀ ਪਿਛਲੀ ਬੈਕ ਸਾਈਡ ਤੋਂ ਵੇਖੋ, ਅਜੇ ਰੰਗ ਰੂਪ ਹੈ ਪੂਰਾ ਸਾਫ਼ ਪਿਆ ਹੋਇਆ। ਘਰ ਦੇ ਵਿੱਚ ਟਰੈਕਟਰ ਮੇਰਾ ਵੀਰੋ ਸਾਂਭਿਆ ਹੋਇਆ ਪੂਰਾ, ਕਿਤੋਂ ਪੇਂਟ ਦਾ ਬੁਰਸ਼ ਨਹੀਂ ਕਿਤੇ ਵੀ ਲੱਗਾ ਪੂਰਾ ਜਿੰਨਾ ਵੀ। ਅੱਗੋਂ ਅਜੇ ਆਪਾਂ ਪੂਰੀ ਆ ਮੇਰਾ ਕੰਡੀਸ਼ਨ ਆਪਾਂ ਦੋ ਸਾਈਡ ਤੋਂ ਹੀ ਵਿਖਾ ਦਿੰਦੇ ਇਹਦੀ। ਬਹੁਤ ਵਧੀਆ ਟਰੈਕਟਰ ਮੇਰਾ ਵੀਰੋ ਖੜਾ। ਤੇ ਉਧਰਲੇ ਬੰਨੇ ਅੱਗੇ ਆਪਾਂ ਵਿਖਾਉਣੇ 855 ਸਵਰਾਜ 855 ਐਫਈ। ਇਹਦੇ ਵੀ ਅਗਲੇ ਟਾਇਰ 80% ਅਗਲੇ ਟਾਇਰ ਪਏ ਨੇ ਜੀ ਤੇ 85 70 75% ਪਿਛਲੇ ਟਾਇਰ ਪਏ ਹੋਏ ਨੇ। ਹੈਗਾ ਬਿਲਕੁਲ ਓਰੀਜਨਲ ਰੰਗ ਰੂਪ ਦੇ ਵਿੱਚ, ਪੇਂਟ ਦੇ ਵਿੱਚ ਵੀ। ਪੰਪ ਪੁੰਪ ਦੀ ਪੂਰੀ ਸਫਾਈ, ਕਦੋਂ ਪੇਂਟ ਲੀਕ ਵੀ ਨਹੀਂ ਹੈਗੀ ਤੇਲ ਦੀ, ਕਿਤੇ ਕੁਛ ਨਹੀਂ ਹੈਗੀ। ਛਤਰੀ ਇਹਨੂੰ ਵੀ ਲੱਗੀ ਮੇਰਾ ਵੀਰੋ। ਬਹੁਤ ਵਧੀਆ ਖੜਾ ਮੇਰਾ ਵੀਰੇ, ਪੇਂਟ ਪਾਣ ਦੇ ਵਿੱਚ ਓਰੀਜਨਲ, ਬਿਲਕੁਲ ਹੀ ਓਰੀਜਨਲ ਖੜਾ। ਜੇ ਆਪਾਂ ਇਹਦੀ model ਦੀ ਗੱਲ ਕਰਨੇ, model ਹੈਗਾ ਮੇਰਾ ਵੀਰੋ 2012 model, 4,25,000 ਰੁਪਏ ਵੀਰ ਡਿਮਾਂਡ ਕਰਦੇ ਨੇ ਇਹਦੀ। ਉਸ ਤੋਂ ਅੱਗੇ ਹੈਗਾ ਇੰਡੋ ਫਾਰਮ ਮੇਰਾ ਵੀਰੋ। ਇੰਡੋ ਫਾਰਮ ਮੇ 2015 model ਏ, 3,25,000 ਰੁਪਈਆ ਡਿਮਾਂਡ ਕਰਦੇ ਨੇ। ਪੂਰੇ ਓਰੀਜਨਲ ਪੇਂਟ ਦੇ ਵਿੱਚ ਸਾਫ਼ ਬਿਲਕੁਲ। ਇਹ ਜੀਰਾ mandi ਟਰੈਕਟਰ ਦੇ ਵਿੱਚ ਮੇਰਾ ਵੀਰੋ ਖੜਾ mandi ਦੇ ਵਿੱਚ। ਜ਼ੀਰਾ tractor mandi ਹਰ ਬੁੱਧਵਾਰ ਮੇਰਾ ਵੀਰੋ ਫਿਰੋਜ਼ਪੁਰ ਰੋਡ ਤੇ ਲੱਗਦੀ। ਬਹੁਤ ਵਧੀਆ ਸਾਫ ਸੁਥਰਾ ਵੀ ਟਰੈਕਟਰ ਖੜਾ ਆ। ਲੈਂਕਾਂ ਲੁੰਕਾਂ ਵੀ ਮੇਰਾ ਵੀਰੋ ਪੂਰੀਆਂ, ਪੇਂਟ ਪਾਂਟ ਸਾਫ। ਫਿਰ ਅੱਗੇ ਆਪਾਂ ਵਿਖਾਉਣੇ ਆ ਸੋਨਾਲੀਕਾ 750। ਅਗਲੇ ਟਾਇਰ ਹੈਗੇ ਨੇ 70 60% ਅਗਲੇ ਟਾਇਰ ਨੇ ਤੇ ਰੰਗ ਰੂਪ ਮੇਰਾ ਵੀਰੋ ਕਹਿੰਦਾ ਬਿਲਕੁਲ ਵਧੀਆ, ਡਬਲ ਡੰਡਾ ਲੱਗਾ ਪੂਰਾ, ਹੁੱਡ ਵਾਲੀ ਛਤਰੀ ਲੱਗੀ ਹੋਈ ਸ਼ੌਂਕੀਆ ਤੌਰ ਤੇ। ਤੇ model ਹੈਗਾ 2013 model, 4,15,000 ਰੁਪਈਆ ਡਿਮਾਂਡ ਕਰਦੇ। ਮੌਕੇ ਤੇ ਮੇਰਾ ਵੀਰੋ ਇੱਧਰ ਉੱਧਰ ਹੋ ਜਾਊਗਾ ਜੇ ਤੁਸੀਂ ਮੇਰੇ ਭਰਾ ਇੱਥੇ ਆਣ ਕੇ ਵੇਖੋਗੇ ਤਾਂ।
ਬਹੁਤ ਵਧੀਆ ਪੇਂਟ ਦੇ ਵਿੱਚ। ਅੱਗੇ ਆਪਾਂ ਵਿਖਾਉਣੇ 3600 ਫੋਰਡ, ਤੇ ਇਹਦੀ ਪਾ ਦਿੰਦੇ ਆਪਾਂ ਵੀਡੀਓ। ਕਈ ਮੇਰੇ ਭਰਾ ਵੇਖ ਲੈਂਦੇ ਨੇ ਕੋਈ, ਕਿਉਂਕਿ ਕਈਆਂ ਵੀਰਾਂ ਨੇ ਸ਼ਿੰਗਾਰਨਾ ਸ਼ੰਗੂਰਨਾ ਹੁੰਦਾ। 1995 model ਹੈ, 1,35,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਤੇ ਪਿਛਲੀ ਸਾਈਡ ਤੋਂ ਵਿਖਾ ਦਿੰਨੇ ਆਪਾਂ। ਅੱਗੇ ਤੁਹਾਨੂੰ ਉਧਰ ਵਿਖਾਉਣੇ ਮੇਰਾ ਵੀਰ ਟਰੈਕਟਰ ਅੱਗੇ ਜਾ ਕੇ। ਤੁਹਾਨੂੰ ਵੀਡੀਓ ਨਾਲ ਜੁੜੇ ਰਹੋ ਜੀ ਮੇਰੇ ਭਰਾਓ। ਲਓ ਵੀ ਸੱਜਣੋ, ਅੱਗੇ ਆਪਾਂ ਵਿਖਾਉਣੇ ਅਰਜਨ ਮਹਿੰਦਰਾ 555 DI Arjan. ਇਹ ਹੈਗੀ ਟਾਇਰਾਂ ਦੀ ਕੰਡੀਸ਼ਨ 70% ਪਿਛਲੇ ਨੇ ਤੇ ਦੀ 40% ਅਗਲੇ ਨੇ। ਇਹਦੀ ਦਿਖਾ ਦੇਣੇ। ਇਹ model ਹੈਗਾ 2016 model ਹੈ, 4,95,000 ਰੁਪਇਆ ਵੀ ਡਿਮਾਂਡ ਕਰਦੇ ਨੇ ਇਹਦੀ। ਤੇ ਚੰਗੇ ਪੇਂਟ ਪਾਂਟ ਦੇ ਵਿੱਚ, ਵਧੀਆ ਦੇ ਵਿੱਚ ਪਿਆ, ਬਿਲਕੁਲ ਸਾਫ ਸੁਥਰਾ ਮੇਰਾ ਵੀਰੋ ਪਿਆ ਹੈ, ਬਿਲਕੁਲ ਵਧੀਆ ਰੰਗ ਰੂਪ ਦੇ ਵਿੱਚ ਪਿਆ। ਹੁੱਡ ਵਾਲੀ ਛਤਰੀ ਲੱਗੀ ਉੱਪਰ, ਸਪੀਕਰ ਵੀ ਵੀਰ ਨੇ ਦੋ ਦਿੱਤੇ ਹੋਏ ਵਿੱਚ ਛਤਰੀ ਦੇ। ਤੇ ਪਿਛਲੇ ਲੈਂਕਾਂ ਲੂੰਕਾਂ ਦੀ ਮੇਰਾ ਵੀਰੋ ਗੱਲ ਕਰੀਏ ਤਾਂ ਲੈਂਕਾਂ ਦੀ ਸਫਾਈ ਸਫੂਈ ਪੂਰੀ ਪਈ ਹੋਈ, ਬਹੁਤ ਵਧੀਆ ਸਫਾਈ ਦੇ ਵਿੱਚ ਟਰੈਕਟਰ ਪਿਆ ਹੋਇਆ ਮੇਰਾ ਵੀਰੋ। ਅੱਗੇ ਇੱਧਰ ਹੈਗਾ ਮਹਿੰਦਰਾ 575 DI। ਇਹ ਹੈਗਾ model 2000 ਪਤਾ ਨਹੀਂ 4 ਤੇ 14 ਇੱਥੇ ਲਿਖਿਆ ਹੋਊਗਾ। 2004 model ਹੈ ਤੇ 2,85,000 ਰੁਪਇਆ ਵੀ ਡਿਮਾਂਡ ਕਰਦੇ ਨੇ ਇਹਦੀ, ਮਹਿੰਦਰਾ 575 ਦੀ। ਬਹੁਤ ਵਧੀਆ ਕੰਡੀਸ਼ਨ ਤੇ ਵੀ ਖੜਾ, ਰੰਗ ਰੂਪ ਪੂਰਾ ਵਧੀਆ। ਵੀਡੀਓ ਨੂੰ ਮੇਰਾ ਵੀਰ ਜਿਹੜਾ ਵੀਡੀਓ ਥੋੜ੍ਹੀ ਲੰਮੀ ਹੋ ਸਕਦੀ, ਕਿਉਂਕਿ ਪਹਿਲੋਂ ਹੀ ਆਪਾਂ ਦੱਸਤਾ ਕਿ ਟਰੈਕਟਰ ਹਰ ਇੱਕ ਹੀ ਵਿਖਾਵਾਂਗੇ mandi ਦੇ ਵਿੱਚ ਆਪਾਂ, ਤੇ ਰੇਟ ਵੀ ਸਾਂਝੇ ਤੁਹਾਡੇ ਨਾਲ ਕਰਾਂਗੇ। ਵੀਡੀਓ ਨਾਲ ਜੁੜੇ ਰਹੋ ਜੀ ਮੇਰਾ ਵੀਰੋ। ਇਹ ਹੈਗਾ ਸਵਰਾਜ 855 FE। ਅਗਲੇ ਟਾਇਰ 45, 40, 50% ਦੇ ਅਗਲੇ ਟਾਇਰ ਤੇ ਪਿਛਲੇ ਹੈਗੇ ਨੇ 50 ਕੁ ਪਿਛਲੇ ਨੇ। model ਹੈਗਾ 2010, 3,70,000 ਰੁਪਏ ਵੀ ਡਿਮਾਂਡ ਕਰਦੇ ਨੇ ਇਹਦੀ। ਇੰਜਣ ਪੱਖੋਂ ਬਿਲਕੁਲ ਸਫਾਈ ਦੇ ਵਿੱਚ, ਕਿਤੇ ਲੀਕਿੰਗ ਨਹੀਂ ਪੂਰਾ ਵੀ ਹੈਗੀ। ਰੰਗ ਵੀ ਪੇਂਟ ਵੀ ਪੂਰਾ ਓਰੀਜਨਲ ਹੀ ਨਾਲ ਦਾ, ਕੋਈ ਤੇ ਬੁਰਸ਼ ਨਹੀਂ ਵੱਖਰਾ ਪੇਂਟ ਦਾ ਕਿਤੇ ਲੱਗਾ, ਸਾਫ ਬਿਲਕੁਲ ਪਿਆ ਹੋਇਆ ਮੇਰਾ ਵੀਰ।
ਲੋ ਵੀ ਸੱਜਣੋ, ਅੱਗੇ ਹੈਗਾ ਫਾਰਮ ਟਰੈਕ ਫੋਰਡ ਦੀ ਸ਼ਕਲ ਦੇ ਵਿੱਚ। ਇਹਦਾ ਆਪਾਂ ਰੰਗ ਰੂਪ ਤੁਹਾਨੂੰ ਵਿਖਾ। ਅਗਲੇ ਟਾਇਰ ਤਾਂ ਬਿਲਕੁਲ ਨਵੇਂ ਪਏ ਨੇ, ਪਿਛਲੇ ਥੋੜ੍ਹੇ ਘਟੇ ਹੋਏ ਨੇ। ਇਹਦਾ model ਹੈਗਾ 1996 model ਹੈ। 1,45,000 ਰੁਪਈਆ ਵੀ ਡਿਮਾਂਡ ਕਰਦੇ ਨੇ ਵੀਰ। ਪੇਂਟ ਪਾਲ ਬਿਲਕੁਲ ਸਫਾਈ ਦੇ ਵਿੱਚ ਪਿਆ, ਓਰੀਜਨਲ ਪਿਆ ਹੈ ਬਿਲਕੁਲ ਹੀ। ਇੱਧਰ ਮੇਰਾ ਵੀਰ ਉਹ KSA ਦੀ ਮਸ਼ੀਨ ਵੀ ਖੜੀ, ਰੀਪਰ। ਤੇਲ ਤੂਲ ਮਾਰਿਆ ਵੀਰ ਨੇ, ਚਮਕਾਈ ਹੋਈ ਥੋੜ੍ਹੀ, ਚਮਕਾ ਚਮਕੂ ਕੇ ਵੀਰ ਲਿਆਉਂਦੇ ਨੇ mandi ਦੇ ਵਿੱਚ। ਜਿਵੇਂ ਜਿਵੇਂ ਚੀਜ਼ ਦਿਖਦੀ ਉਵੇਂ ਉਵੇਂ ਥੋੜ੍ਹਾ ਜਿਹਾ ਪ੍ਰਭਾਵ ਜ਼ਿਆਦਾ ਪੈਂਦਾ ਜਨਤਾ ਦੇ ਉੱਤੇ। model ਹੈਗਾ 2014, 1,45,000 ਰੁਪਈਆ ਡਿਮਾਂਡ ਕਰਦੇ ਨੇ ਵੈਸੇ ਇਹਦੀ। ਤਾਂ ਇੱਧਰ ਹੈਗਾ ਵੀਰੋ 735 ਐਫਈ। ਪਿਛਲੇ ਟਾਇਰ ਹੈਗੇ 90% ਕੁ ਵਧੀਆ, ਨਾਲ ਦੇ ਨਵੇਂ ਟਾਇਰ ਪਏ ਨੇ ਬਿਲਕੁਲ। ਤੇ model ਹੈਗਾ 2002, 2 ਲੱਖ ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਬਿਲਕੁਲ ਸਾਫ਼ ਪਿਆ। ਇੱਧਰ ਸਵਰਾਜ 855 ਐਫਈ, ਪਾਵਰ ਸਟੀਅਰਿੰਗ ਮੇਰਾ ਵੀਰੋ, ਪੇਂਟ ਪਣ ਬਿਲਕੁਲ ਓਰੀਜਨਲ ਪਿਆ ਨਾਲ ਦਾ ਹੀ, ਸਫਾਈ ਦੇ ਵਿੱਚ ਪੂਰੇ ਟਾਇਰ ਟੱਪਰ ਵੀ ਪੂਰਾ ਵਧੀਆ ਹੈ। ਹਰ ਇੱਕ ਟਰੈਕਟਰ ਮੇਰਾ ਵੀਰੋ ਇਹ ਜ਼ੀਰਾ mandi tractor mandi ਦੇ ਵਿੱਚ ਮਿਲ ਜਾਣਗੇ। ਜਿਹੜੇ ਵੀਰ ਨੇ ਕਿਸੇ ਨੇ ਵੀ ਟਰੈਕਟਰ ਕਿਸੇ ਜਿਹੇ ਵੀ ਖਰੀਦਣਾ, ਹਰ ਇੱਕ ਹੀ ਟਰੈਕਟਰ ਇੱਥੇ ਮੇਰਾ ਵੀਰੋ ਪਹੁੰਚਿਆ ਹੋਇਆ। ਹਰ ਬੁੱਧਵਾਰ mandi ਲੱਗਦੀ। ਇਹ ਹੈਗਾ model ਇਹਦਾ ਹੈਗਾ ਵੀਰੋ ਸਵਰਾਜ 855 ਦਾ 2015 model ਹੈ, 5,15,000 ਰੁਪਈਆ ਡਿਮਾਂਡ ਵੀਰ ਕਰਦੇ ਨੇ ਇਹਦੀ। ਇੱਧਰ ਖੜਾ 735, 1999 model ਹੈ ਤੇ ਡਿਮਾਂਡ ਇਹਦੀ ਨਹੀਂ ਲਿਖੀ ਮੇਰਾ ਵੀਰੋ ਕਿੰਨੀ। ਇਹ ਵੀ ਟਰੈਕਟਰ ਸਾਫ਼ ਬਿਲਕੁਲ ਖੜਾ ਹੈ। 735 ਬਹੁਤ mandi ਦੇ ਵਿੱਚ ਆਏ ਨੇ। ਇੱਕ ਇੱਧਰ 735 ਖੜਾ ਹੈ। ਇਹ model ਹੈਗਾ 1998 model, 1,85,000 ਰੁਪਏ ਵੀ ਡਿਮਾਂਡ ਕਰਦੇ ਨੇ। ਅੱਗੇ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਅੱਗੇ ਟਰੈਕਟਰ ਹੋਰ ਵਿਖਾਉਣੇ ਤੁਹਾਨੂੰ ਥੋੜ੍ਹੇ ਜਿਹੇ। ਲਾ ਵੀ ਅੱਗੇ ਸੱਜਣੋ ਖੜਾ ਫਾਰਮ ਟਰੱਕ 60, 2008 model ਹੈ ਤੇ 3,10,000 ਰੁਪਏ ਵੀ ਡਿਮਾਂਡ ਕਰਦੇ ਨੇ। ਬੜਾ ਸਾਫ ਸੁਥਰਾ ਖੜਾ ਹੈ ਮੇਰਾ ਵੀਰ, ਪੂਰਾ ਰੰਗ ਰੂਪ ਓਰੀਜਨਲ ਦੇ ਵਿੱਚ ਹੀ ਖੜਾ ਹੈ ਪੇਂਟ ਦੇ। ਦੇਖੋ, ਨਿਗਾਹ ਮਾਰੋ ਮੇਰੇ ਭਰਾਵੋ। ਇਹ ਵੀ ਜ਼ੀਰਾ tractor mandi ਦੇ ਵਿੱਚ ਖੜਾ ਤੇ ਇੱਧਰਲੇ ਬੰਨੇ ਆਪਾਂ ਵਿਖਾ ਦਿੰਦੇ ਹਾਂ ਸਵਰਾਜ 855।
ਇਹ ਵੀ ਓਰੀਜਨਲ ਪੇਂਟ ਦੇ ਵਿੱਚ ਬਿਲਕੁਲ ਖੜਾ, ਹੁੱਡ ਹੁੱਡ ਲੱਗਾ ਹੋਇਆ, ਛਤਰੀ ਛੁਤਰੀ। 2015 model, 5,10,000 ਰੁਪਏ ਵੀ ਡਿਮਾਂਡ ਕਰਦੇ ਨੇ। ਬੰਪਰ ਉੱਪਰ ਲੱਗਾ, ਬੜਾ ਵਧੀਆ ਸਫਾਈ ਦੇ ਵਿੱਚ ਟਰੈਕਟਰ ਖੜਾ, 855 ਹੈ। ਵੀਡੀਓ ਨੂੰ ਮੇਰਾ ਵੀਰੋ ਜੁੜੇ ਰਹੇ। ਟਰੈਕਟਰ ਦੀ ਸਫਾਈ ਬਹੁਤ ਵਧੀਆ, ਸਾਫ ਸੁਥਰਾ ਹੀ ਖੜਾ ਬਿਲਕੁਲ, ਪੇਂਟ ਪਾਂਟ ਵੀ ਬਿਲਕੁਲ ਓਰੀਜਨਲ ਹੈ, ਨਾਲ ਦਾ ਪੇਂਟ ਹੈ। ਸ਼ੌਂਕੀਆ ਟਰੈਕਟਰ ਰੱਖਿਆ ਹੋਇਆ ਵੀਰ ਨੇ। ਟਾਇਰ ਟੱਪਾ ਹੈਗਾ, ਪਿਛਲੇ ਟਾਇਰ ਹੈਗੇ ਨੇ 70% ਪਿਛਲੇ ਤੇ 70 ਹੀ ਅਗਲੇ ਮੇਰਾ ਵੀਰੋ। ਇਹ ਵੀ ਜ਼ੀਰਾ ਮੰਡੀ tractor mandi ਦੇ ਵਿੱਚ ਹੀ ਖੜਾ ਮੇਰਾ ਵੀਰੋ। ਲਓ ਵੀ ਸੱਜਣੋ, ਹੁਣ ਇਜਾਜ਼ਤ ਦਿਓ, ਅਗਲੀ ਵੀਡੀਓ ਦੇ ਨਾਲ ਫਿਰ ਮਿਲਦੇ ਆਂ। ਕਿਸੇ ਵੀਰ ਨੂੰ ਕੋਈ ਕਮੈਂਟ ਦੇ ਵਿੱਚ ਰੇਟ ਰੂਟ ਪੁੱਛਣਾ ਹੋਵੇ ਤਾਂ ਆਪਾਂ ਦੱਸ ਸਕਦੇ ਆਂ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ ਜੀ।